ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900 ਤੇ ਪ੍ਰਵਾਸੀਆਂ ਦੀ ਵੋਟ 6500 ਵੋਟ। ਜ਼ਿੰਮੇਵਾਰ ਕੌਣ ਆ? ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਉੱਠ ਕੇ ਪੰਜਾਬੀ ਖਾਤਰ ਚੰਡੀਗੜ੍ਹ ਗਏ ਆ ਬਈ? ਜਦੋਂ ਆਪਦੀ ਕੋਈ ਲੱਤ ਬਾਂਹ ਕੜਿੱਕੀ ਜਾਂਦੀ ਆ ਨਾ, ਉਹਦੀ ਚੀਕਾਂ ਮਾਰਦੇ ਆ। ਅੱਜ ਜਗਤਪੁਰੇ ਤੇ ਆ ਬਣੀ, ਅੱਜ ਜਗਤਪੁਰਾ ਉੱਠ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ? ਉਹ ਕੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ ਹੈ? ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਹੈ ਕਿ ਭਈਆ ਜੀ ਸਰਪੰਚ ਬਣਨਗੇ, ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਭਰਵਾ ਰਹੇ ਆ। ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦਿੱਤਾ ਆ। ਡੇਰਾਬੱਸੀ ਤੋਂ ਫੋਨ ਆਇਆ ਕੱਲ ਮੈਨੂੰ, ਕਹਿੰਦਾ ਬਾਈ ਇੱਕ ਕਲੋਨੀ ਆ, 164 ਘਰ ਹੈ, ਮੈਂ ਇਕੱਲਾ ਹੀ ਇੱਥੇ ਪੰਜਾਬੀ ਐ, ਬਾਕੀ ਸਾਰੇ ਪ੍ਰਵਾਸੀ ਐ। ਮਾਰੇ ਤੋਂ 5 ਕਰੋੜ ਕਾ ਕਿੱਲਾ ਹੋ ਗਿਆ ਜੀ, ਮਾਰੇ 10 ਕਰੋੜ ਕਾ ਹੋ ਗਿਆ ਜੀ। ਕੰਡੇ ਕਿਹਨੇ ਬੀਜੇ ਆ ਬਾਈ? ਜੇ ਕਿਸੇ ਬੰਦੇ ਦੇ ਘਰੇ ਚਾਰ ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜ੍ਹੇ ਹੋਏ ਆ। 2000 ਰੁਪਇਆ ਇੱਕ ਪ੍ਰਵਾਸੀ ਤੋਂ ਲੈ ਰਿਹਾ। 10 ਬੰਦੇ ਕਮਰੇ 'ਚ ਵਾੜ ਤੇ 20,000 ਆਉਣ ਲੱਗ ਗਿਆ। ਜੇ ਤਿੰਨ ਕਮਰੇ ਆ 60,000, ਚਾਰ ਕਮਰੇ 80,000। ਤੇ ਆਪ ਕਿੱਥੇ ਰਹਿ ਰਿਹਾ? ਆਲੇ ਕੁੱਕੜਾਂ ਦੇ ਖੁੱਡੇ ਜੇ ਬਣਾਏ ਆ ਫਲੈਟਾਂ 'ਚ। ਫਿਰ ਕਹਿੰਦੇ ਸਾਡੇ ਘਰ ਦੱਬ ਲਏ, ਸਾਡੀ ਜ਼ਮੀਨ ਦੱਬ ਲਈ। ਹੁਣ ਸਾਡੇ ਦੱਬਣਗੇ ਜਾ ਕੇ ਬਠਿੰਡੇ, ਤੁਹਾਡੇ ਹੀ ਦੱਬਣਗੇ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਪਿੰਡ ਵਾਲਿਓ, ਆਪਾਂ ਤਮਾਸ਼ਾ ਨਹੀਂ ਦੇਖ ਰਹੇ, ਤਾੜੀਆਂ ਨਾ ਮਾਰਿਆ ਕਰੋ, ਜੈਕਾਰਾ ਲਾ ਦਿਆ ਕਰੋ। ਹਰ ਗੱਲ ਤੇ ਆਦਤ ਹੀ ਸਾਨੂੰ ਕਸੂਤੀ ਪਈ ਹੋਈ ਆ। ਜਗਤਪੁਰਾ ਪਿੰਡ, ਜਗਤਪੁਰਾ ਪਿੰਡ ਦੇ ਵਿੱਚ ਇਹ ਗੱਲ ਸਾਨੂੰ ਦੱਸਣ ਦੀ ਲੋੜ ਹੈ, ਪ੍ਰਚਾਰਨ ਦੀ ਲੋੜ ਆ ਪੂਰੀ ਦੁਨੀਆ 'ਚ, ਪੂਰੇ ਪੰਜਾਬੀਆਂ 'ਚ ਕਿ ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900,
900 ਹੈ, 900।
900 ਵੋਟ ਤੇ ਪ੍ਰਵਾਸੀਆਂ ਦੀ ਵੋਟ 6500 ਵੋਟ। 6500 ਵੋਟ ਇੱਕ ਪਿੰਡ ਦੇ ਵਿੱਚ ਵਸਾਈ ਗਈ, ਲਿਆ ਕੇ ਪ੍ਰਵਾਸੀਆਂ ਦੀ ਉਹਨਾਂ ਦੀ ਵੋਟ ਬਣਾਈ ਗਈ। ਜ਼ਿੰਮੇਵਾਰ ਕੌਣ ਆ? ਸਾਨੂੰ 7 ਸਾਲ ਹੋ ਗਏ, 16-17 ਤੋਂ ਲੱਗੇ ਆ ਵੀ ਲਗਾਤਾਰ ਬੁੱਢੇ ਦਰਿਆ ਰਾਹੀਂ ਸਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ ਜ਼ਹਿਰਾਂ ਪਾ ਕੇ। ਗਏ ਹੋ? ਨਹੀਂ। ਇਹਦਾ ਜਦੋਂ ਆਪਦੀ ਕੋਈ ਲੱਤ ਬਾਂਹ ਕੜਿੱਕੀ ਜਾਂਦੀ ਆ ਨਾ, ਉਹਦੀ ਚੀਕਾਂ ਮਾਰਦੇ ਆ। ਅੱਜ ਜਗਤਪੁਰੇ ਤੇ ਆ ਬਣੀ, ਅੱਜ ਜਗਤਪੁਰਾ ਉੱਠ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ? ਉਹ ਕੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ ਹੈ?
ਜਿੱਦੇ ਉਹਨਾਂ ਤੇ ਆਈ, ਉਹਦੇ ਤੁਸੀਂ ਆਖੋਗੇ ਵੀ ਸਾਡੇ ਨਾਲ ਖੜਾ ਨਹੀਂ ਆ ਗਿਆ, ਆਪਾਂ ਕੀ ਲੈਣਾ? ਸਾਨੂੰ ਬਿਮਾਰੀ ਹੈ ਚਿੰਬੜ ਗਈ ਬਾਈ, ਵੀ ਕੋਈ ਪਾਣੀ ਦੀ ਗੱਲ ਕਰਦਾ, ਕੋਈ ਬੋਲੀ ਦੀ ਕਰਦਾ, ਕੋਈ ਕਿਸਾਨੀ ਦੀ ਕਰਦਾ, ਕੋਈ ਧਰਮ ਦੀ ਕਰਦਾ, ਕੋਈ ਕੌਮ ਦੀ ਕਰਦਾ। ਬਾਬਾ ਬਖਸ਼ੀਸ਼ ਜਾਣੇ ਜੇ ਧਰਮ ਕੌਮ ਦੀ ਗੱਲ, ਅਸੀਂ ਕੀ ਲੈਣਾ? ਚੱਕ ਕੇ ਅੰਮ੍ਰਿਤਪਾਲ ਵਰਗੇ ਲਾ ਕੇ ਐਨਐਸਏ ਡਿਬਰੂਗੜ੍ਹ ਸਿੱਟ ਤੇ, ਆਪਾਂ ਕੀ ਲੈਣਾ? ਸਾਨੂੰ ਕੀ ਸੀ? ਕੁੰਡੇ ਲਾ ਦੇ ਘਰਾਂ ਦੇ। ਕਿਹਦੀ ਖਾਤਰ ਆਇਆ ਉਹ ਨੌਜਵਾਨ ਡਿਬਰੂਗੜ੍ਹ ਚੱਲ ਕੇ ਬਈ? ਇਹੀ ਬਿਮਾਰੀ ਸੋਨੂੰ ਮਾਰੂਗੀ। ਬੰਦੇ ਗਿਣਤੀ ਦੇ ਆ, ਉਹ ਸਰਕਾਰ ਦੀਆਂ ਨਿਗਾਹਾਂ ਤੇ ਆ, ਅੱਖਾਂ ਤੇ ਆ। ਉਹਨਾਂ ਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ, ਕਿਸੇ ਨੂੰ ਫਸਾਉਣਗੇ ਤੇ ਸੋਨੂੰ ਐਂ ਲੱਭਣਗੇ ਲਿਆ ਕੇ। ਹੈਰਾਨੀ ਦੀ ਗੱਲ ਦੇਖੋ, ਇੱਥੇ ਲੁਧਿਆਣੇ ਦੀ ਗੱਲ ਆ, ਉੱਥੋਂ ਦਾ ਪੱਤਰਕਾਰ ਆ ਮਨੋਜ ਹੀਰਾ। ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਹੈ ਕਿ ਭਈਆ ਜੀ ਸਰਪੰਚ ਬਣਨਗੇ, ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਭਰਵਾ ਰਹੇ ਆ। ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦਿੱਤਾ। ਹੋ ਸਕਦਾ ਕੱਲ੍ਹ ਤੁਹਾਡੇ ਦੇ ਦੇਣ, ਸਾਡੇ ਦੇ ਦੇਣ, ਕਿਸੇ ਦੇ ਵੀ ਦੇ ਸਕਦੇ ਆ। ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਾਂਗੇ, ਆਪਣੇ ਹੱਕ ਦੀ ਗੱਲ ਕਰਾਂਗੇ, ਤਾਂ ਸਾਨੂੰ ਇਹ ਅੱਤਵਾਦੀ, ਦੰਗੇ ਭੜਕਾਉਣ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਲਾ ਕੇ ਮੁਕੱਦਮੇ ਦਰਜ ਕਰ ਦਿੰਦੇ ਆ। ਤੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਬੰਦੇ ਇਕੱਠੇ ਹੋ ਗਏ ਪ੍ਰਵਾਸੀ, ਉਹ ਸ਼ਰੇਆਮ ਕਹਿ ਰਿਹਾ ਕੈਮਰੇ ਤੇ ਆ ਕੇ ਕਿ ऐसे करोगे, वैसे करोगे, यूपी में ये हाल कर देंगे, बिहार में वो हाल कर देंगे। ਉਹ ਤੇ ਕੋਈ ਪਰਚਾ ਨਹੀਂ। ਆ ਡੇਰਾਬੱਸੀ ਤੋਂ ਫੋਨ ਆਇਆ ਕੱਲ੍ਹ ਮੈਨੂੰ, ਕਹਿੰਦਾ ਬਾਈ ਇੱਕ ਕਲੋਨੀ ਆ, 164 ਘਰ ਹੈ, ਮੈਂ ਇਕੱਲਾ ਹੀ ਇੱਥੇ ਪੰਜਾਬੀ ਐ, ਬਾਕੀ ਸਾਰੇ ਪ੍ਰਵਾਸੀ ਐ। ਸਾਰੇ ਮੈਨੂੰ ਤੰਗ ਕਰਦੇ ਵੀ ਇਹ ਨਿਕਲ ਜੇ ਕਿਸੇ ਤਰੀਕੇ ਨਾਲ। ਕਹਿੰਦਾ ਰਾਤ ਨੂੰ ਮੇਰੇ ਘਰ ਵਾਲੀ ਬਿਮਾਰ ਹੋ ਗਈ ਤੇ ਮੈਂ ਦਵਾਈ ਲੈਣ ਉਹ ਨਾਲ ਲੈ ਕੇ ਜਾ ਰਿਹਾ ਸੀਗਾ। ਜਿਹੜਾ ਦਰਵਾਜ਼ੇ ਤੇ ਬੈਠਾ ਹੁੰਦਾ, ਗੇਟ ਤੇ ਬੈਠਾ ਹੁੰਦਾ ਬੰਦਾ, ਉਹ ਕਹਿੰਦਾ ਬਈ ਇਹ ਬਾਰ ਨਹੀਂ ਖੁੱਲਦਾ ਅੱਧੀ ਰਾਤ ਨੂੰ। ਉਹ ਕਹਿੰਦਾ ਯਾਰ ਮੇਰੇ ਘਰ ਵਾਲੀ ਬਿਮਾਰ ਆ, ਮੈਂ ਦਵਾਈ ਲੈਣ ਜਾਣਾ ਡਾਕਟਰ ਕੋਲੇ। ਕਹਿੰਦਾ ਨਹੀਂ ਜੀ, ਇਹ ਨਹੀਂ ਖੁੱਲੂਗਾ। ਬੰਦਾ ਉਹਨਾਂ ਦਾ ਸੀ, ਜਿਹੜੇ ਜਾਣ ਕੇ ਤੰਗ ਕਰ ਰਹੇ ਆ। ਕਹਿੰਦਾ ਚਲੋ ਮੈਂ ਉੱਥੋਂ ਆਪਣੀ ਗੱਡੀ ਖੜ੍ਹਾ ਕੇ ਨਾਲ ਇੱਕ ਕਹਿੰਦਾ ਤਾਕੀ ਜਿਹੀ ਰੱਖੀ ਸੀ, ਉਹਦੇ ਵੀ ਤੁਰ ਕੇ ਗਿਆ। ਕਹਿੰਦਾ ਜੀ ਬਾਰ ਨਹੀਂ, ਮੈਂ ਵੱਡਾ ਦਰਵਾਜ਼ਾ ਨਹੀਂ ਖੋਲ੍ਹਦਾ, ਨਾਲ ਖਿੜਕੀ ਜਿਹੀ ਖੁੱਲ੍ਹੀ, ਉੱਥੋਂ ਲੰਘ ਜਾਓ। ਕਹਿੰਦਾ ਮੈਂ ਉੱਥੋਂ ਜਾ ਕੇ ਉੱਥੋਂ ਕਹਾ ਮੈਂ ਕੋਈ ਰਿਕਸ਼ਾ ਜਿਹਾ ਕਰਾ ਕੇ ਭੁੰਡੀ ਜਿਹੀ, ਤੇ ਫਿਰ ਮੈਂ ਡਾਕਟਰ ਕੋਲ ਗਿਆ, ਆਪਣੀ ਘਰ ਦਿਖਾ ਕੇ ਆਇਆ। ਮੈਂ ਤੜਕੇ ਵਗ ਗਿਆ ਐਸਐਚਓ ਕੋਲੇ, ਡੇਰਾਬੱਸੀ ਐਸਐਚਓ ਕੋਲੇ। ਕਹਿੰਦਾ ਐਸਐਚਓ ਨੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ। ਕਹਿੰਦਾ ਮੈਂ ਇਕੱਲਾ, ਉਹ 50 ਬੰਦੇ ਆ ਗਏ। ਹੁਣ ਗੁੱਸਾ ਨਾ ਕਰਿਓ, ਬਾਈ ਨੇ ਗੱਲ ਕਹੀ ਖਾਲਸੇ ਨੇ, ਕਹਿੰਦਾ ਬਾਈ ਅਸੀਂ ਜ਼ਮੀਨਾਂ ਨਹੀਂ ਵੇਚੀਆਂ। ਤੁਹਾਨੂੰ ਮੈਂ ਸੁਣਦਾ ਹੁੰਨਾ, ਪੁਆਧ ਵਾਲੋ, ਮਾਰੇ ਤੋਂ 5 ਕਰੋੜ ਕਾ ਕਿੱਲਾ ਹੋ ਗਿਆ ਜੀ।
ਮਾਰੇ 10 ਕਰੋੜ ਕਾ ਹੋ ਗਿਆ ਜੀ। ਕੰਡੇ ਕਿਹਨੇ ਵੇਚੇ ਆ ਬਾਈ? ਤੁਸੀਂ ਨਹੀਂ ਵੇਚੀ ਹੋਣੀ, ਤੁਹਾਡੇ ਨਾਲਲੇ ਪਿੰਡਾਂ ਨੇ ਕਿੰਨੀ ਜ਼ਮੀਨ ਵੇਚੀ ਆ? ਹੋਰ ਸੁਣ ਲਓ, ਐਸੇ ਤੁਹਾਡੇ ਪਿੰਡਾਂ ਚ ਆਲੇ ਦੁਆਲੇ ਕੀ ਹੋ ਰਿਹਾ। ਜੇ ਕਿਸੇ ਬੰਦੇ ਦੇ ਘਰੇ ਚਾਰ ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜ੍ਹੇ ਹੋਏ ਆ। 2000 ਰੁਪਇਆ ਇੱਕ ਪ੍ਰਵਾਸੀ ਤੋਂ ਲੈ ਰਿਹਾ। 10 ਬੰਦੇ ਕਮਰੇ 'ਚ ਵਾੜ ਤੇ 20,000 ਆਉਣ ਲੱਗ ਗਿਆ। ਜੇ ਤਿੰਨ ਕਮਰੇ ਆ 60,000, ਚਾਰ ਕਮਰੇ 80,000। ਤੇ ਆਪ ਕਿੱਥੇ ਰਹਿ ਰਿਹਾ? ਆਲੇ ਕੁੱਕੜਾਂ ਦੇ ਖੁੱਡੇ ਜਿਹੇ ਬਣਾਏ ਆ ਫਲੈਟਾਂ 'ਚ ਕਿਰਾਏ ਤੇ। ਫਿਰ ਕਹਿੰਦੇ ਸਾਡੇ ਘਰ ਦੱਬ ਲਏ, ਸਾਡੀ ਜ਼ਮੀਨ ਦੱਬ ਲਈ। ਹੁਣ ਸਾਡੇ ਦੱਬਣਗੇ ਜਾ ਕੇ ਬਠਿੰਡੇ, ਤੁਹਾਡੇ ਹੀ ਦੱਬਣਗੇ। ਦੱਬ ਫਿਰ ਉਧਰ ਵੀ ਰਹੇ ਆ, ਉਧਰ ਵੀ ਆ ਗਏ। ਬਾਈ ਬਖਸ਼ੀਸ਼ ਨੇ ਗੱਲ ਕੀਤੀ ਕਿ ਧਾਰਾ 371A ਜਿਹੜੀ ਨਾਗਾਲੈਂਡ 'ਚ, ਮਿਜ਼ੋਰਮ ਦੇ ਵਿੱਚ ਜਾਂ ਤੇਲੰਗਾਨਾ ਦੇ ਵਿੱਚ ਲਾਗੂ ਹੈ, ਵਿਸ਼ੇਸ਼ ਅਧਿਕਾਰ ਦਿੰਦੀ ਹੈ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਵੋਟ ਨਹੀਂ ਬਣਾ ਸਕਦਾ, ਨੌਕਰੀ ਨਹੀਂ ਲੈ ਸਕਦਾ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ। ਜਿਵੇਂ ਹਿਮਾਚਲ 'ਚ ਹੈ। ਹਿਮਾਚਲ 'ਚ ਕੀ ਹੈ? ਤੁਸੀਂ ਨੌਕਰੀ ਲੈ ਕੇ ਦਿਖਾਓ ਜਾ ਕੇ, ਜ਼ਮੀਨ ਲੈ ਕੇ ਦਿਖਾਓ, ਰਾਜਸਥਾਨ ਲੈ ਕੇ ਦਿਖਾਓ, ਉੱਤਰਾਖੰਡ ਜਾ ਕੇ ਦਿਖਾਓ। ਪੰਜਾਬ ਸ਼ਾਮਲਾਟ ਬਣਾਤਾ ਯਾਰ। ਇਹ ਕੀਤਾ ਕਿਹਨੇ ਇਹ ਕੰਮ? ਆਹ ਤੁਹਾਡੇ ਵੀਰ ਦਵਿੰਦਰ ਜਿਹੜਾ ਇੱਥੇ ਉਦੋਂ ਐਮਐਲਏ ਹੁੰਦਾ ਸੀਗਾ ਤੁਹਾਡੇ, ਬਹੁਤੇ ਹੋਣੇ ਆ ਜਿਹੜੇ ਵੀਰ ਦਵਿੰਦਰ ਨਾਲ ਵੀ ਹੋਣੇ ਆ ਇੱਥੇ ਉਦੋਂ ਜੁੜੇ ਹੋਏ, ਇੱਥੇ ਬੈਠੇ ਹੋਣੇ ਆ, ਵੋਟਾਂ ਤੁਸੀਂ ਪਾਈਆਂ ਹੋਣਗੀਆਂ। ਵੀਰ ਦਵਿੰਦਰ ਨੇ ਕੰਡੇ ਬੀਜੇ, ਬੰਝ ਕੱਢਿਆ, ਉਹ ਸਾਰੇ ਚੱਕ ਕੇ ਲਿਆ ਕੇ ਆਸੇ ਪਾਸੋਂ ਤੁਹਾਡੇ ਇੱਥੇ ਵਸਾਤੇ। ਆ ਰਹਿੰਦੀ ਖੂੰਹਦੀ ਕਸਰ ਕੁਲਵੰਤ ਨੇ ਕੱਢਤੀ, ਜਿਹੜਾ ਹੋਣਾ ਤੁਹਾਡੇ ਐਮਐਲਏ ਇਹ ਝਾੜੂ ਵਾਲਿਆਂ ਦਾ, ਹੁਣ ਇਹਨੇ ਕਹਾ ਕੱਢਤੀ ਲਿਆ ਕੇ। ਅੱਛਾ, ਹੋਰ ਸੁਣ ਲਓ, ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ, ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ, ਵੋਟਾਂ ਬਣੀਆਂ ਸਾਡੇ ਪਤੇ ਤੇ, ਸਾਡੇ ਟਿਕਾਣੇ, ਸਾਡੇ ਐਡਰੈਸ ਤੇ। ਇੱਕ ਘਰ ਦੇ ਵਿੱਚ 20 ਵੋਟਾਂ ਪਾਤੀਆਂ, ਕਿਸੇ 30 ਪਾਤੀਆਂ, ਕਿਸੇ 50 ਪਾਤੀਆਂ। ਤੁਹਾਡਾ ਐਡਰੈਸ ਆ, ਤੁਹਾਡੇ ਘਰ ਦਾ ਪਤਾ, ਵੋਟ ਉਹਨਾਂ ਦੀ ਬਣੀ ਹੈ। ਆਧਾਰ ਕਾਰਡ ਤੁਹਾਡੇ ਪਤੇ ਤੇ ਬਣੂਗਾ, ਉਹਦਾ ਤੁਹਾਡੇ ਘਰ ਦੇ ਮਾਲਕ ਬਣ ਗਏ। ਕਿਵੇਂ ਕੱਢੋਗੇ? ਕੱਲ੍ਹ ਨੂੰ ਦਾਅਵਾ ਠੋਕਣਗੇ ਜਾ ਕੇ ਵੀ ਦੇਖੋ ਜੀ, ਆਹ ਸਾਡਾ ਘਰ ਹੈ, ਐਸੇ ਘਰ ਦਾ ਪਤਾ ਹੈ, ਇੰਨੇ ਨੰਬਰ ਘਰ ਹੈ, ਸਾਡਾ ਇੱਥੋਂ ਦਾ ਐਡਰੈਸ ਹੈ, ਪਤਾ, ਆਹ ਸਾਡਾ ਵੋਟਰ ਕਾਰਡ ਹੈ, ਆਹ ਸਾਡਾ ਆਧਾਰ ਕਾਰਡ ਹੈ। ਕਿੱਥੇ ਭੱਜੋਗੇ? ਨਿਕਲਣ ਨਹੀਂ ਦੇਣਾ ਬਾਈ, ਨਿਕਲਣ ਨਹੀਂ ਦੇਣਾ। ਇਹਦਾ ਕਿੰਨੇ ਚਿਰ ਦੇ ਕਲਪਦੇ ਆ ਲੋਕ ਸਾਨੂੰ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਇਹ ਖਿਲਾਫ ਆ ਜੀ ਫਲਾਨਿਆਂ ਦੇ। ਅਸੀਂ ਕਿਸੇ ਦੇ ਖਿਲਾਫ ਨਹੀਂ ਬਾਈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਸਾਡੇ ਗੁਰੂਆਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ, ਸਰਬੱਤ ਦੇ ਭਲੇ ਦੀ ਗੱਲ ਕੀਤੀ ਆ। ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਡੋਲ੍ਹਿਆ, ਡੋਲ੍ਹਦੇ ਆ ਰਹੇ ਹਾਂ। ਹਜ਼ਾਰਾਂ ਲੱਖਾਂ ਸਿਰ ਲਾਏ ਆ ਸਾਡੇ ਯੋਧਿਆਂ ਨੇ, ਸਾਡੇ ਸੂਰਮਿਆਂ, ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ।
ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ 'ਚ, ਪੀਆਰ ਦੇ ਦਿਓ, ਪੱਕੇ ਕਰ ਦਿਓ। ਤੁਰੇ ਫਿਰੋ ਕੈਨੇਡਾ 'ਚ ਪੀਆਰਾਂ ਮੰਗਦੇ। ਇਧਰੋਂ ਤੁਹਾਡਾ ਲੁੱਟਿਆ ਗਿਆ ਕਾਫਲਾ, ਸਾਰਾ ਕੁਝ ਹੀ ਗਿਆ ਤੁਹਾਡਾ। ਨਾ ਉੱਧਰ ਦੇ ਰਹਿਣਾ, ਨਾ ਇੱਧਰ ਦੇ ਰਹਿਣਾ। ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ, ਇੱਥੇ ਹੁਣ ਕਹਿੰਦੇ ਖੜਨ ਨਹੀਂ ਦੇਣਾ, ਵੜਨ ਨਹੀਂ ਦੇਣਾ। ਵੜਨ ਕਿਵੇਂ ਦੇਣਗੇ? ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜਾਏ, ਉਹਨੂੰ ਕੁਦਰਤ ਵੀ ਭਰ ਦਿੰਦੀ ਹੈ। ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ, ਤੇ ਫਿਰ ਆਪੇ ਭਰਨਾ ਕਿਸੇ ਨੇ। ਆਹ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ। ਜਿੰਦੇ ਲੱਗੇ ਪਏ ਆ, ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਨੇ ਚਾਰ ਚਾਰ ਮੰਜ਼ਲੀਆਂ ਪਾਈਆਂ। ਜੋ ਲੋਕਾਂ ਨੂੰ ਕਮਲ ਛੁੱਟਿਆ, ਕੈਨੇਡਾ, ਅਮਰੀਕਾ, 20-20 ਸਾਲ ਦੀਆਂ ਕੁੜੀਆਂ ਕੱਲੀਆਂ ਹੀ ਤੋਰੀ ਜਾਂਦੇ ਆ। ਜਿੰਨੀ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵੀ ਅਣਖ ਵਾਲੀ ਕੌਮ ਹੈ, ਗੈਰਤ ਵਾਲੀ ਕੌਮ ਹੈ, ਜੁਰਤ ਵਾਲੀ ਕੌਮ ਹੈ, ਅੱਜ ਸਭ ਤੋਂ ਨਖਿੱਧ ਕੌਮ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ। ਆਹ ਰੌਲਾ ਪੈ ਗਿਆ ਮੇਰੇ ਕੋਲੇ ਕੁੜੀ ਦੇ ਮੁੰਡੇ ਦਾ। ਚੌਕੇ ਪਿੰਡ ਆ ਮੇਰੇ ਪਿੰਡਾਂ ਕੋਲੇ ਬਠਿੰਡੇ ਜ਼ਿਲ੍ਹੇ 'ਚ, ਉੱਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂਕੇ ਪਿੰਡ ਆ ਭਦੌੜ ਕੋਲੇ, ਉੱਥੋਂ ਦੀ ਕੁੜੀ ਸੀ। ਮੁੰਡੇ ਵਾਲਾ ਆ ਗਿਆ, ਮੁੰਡੇ ਦਾ ਪਿਓ ਮੇਰੇ ਕੋਲ, ਕਹਿੰਦਾ, "ਬਾਈ, ਮੇਰਾ ਮੁੰਡਾ ਕੈਨੇਡਾ ਗਿਆ ਵਾ, ਮੇਰੀ ਨੂੰਹ ਵੀ ਕੈਨੇਡਾ ਹੈ।" ਕਹਿੰਦਾ, "ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ 911 ਕਿਹੜਾ ਨੰਬਰ ਜਾ ਘੁਮਾਉਂਦੇ ਆ, ਉੱਥੇ ਘੁਮਾ ਕੇ ਤੇ ਮੇਰਾ ਮੁੰਡਾ ਫੜਾਤਾ ਪੁਲਿਸ ਕੋਲ।" ਮੈਂ ਬਾਈ ਗੱਲ ਕੀ ਹੋਈ? ਕਹਿੰਦਾ, "ਮੇਰੇ ਮੁੰਡੇ ਨੇ ਕੁੜੀ ਨੂੰ ਮਾੜਾ ਜਿਹਾ ਘੂਰਤਾ।" ਮੈਂ ਘੂਰਿਆ ਕਿਹੜੀ ਗੱਲ ਤੋਂ? ਕਹਿੰਦਾ, "ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ।" ਮੈਂ ਕਿਹਾ, "ਮੈਨੂੰ ਦਿਖਾ ਕਿਹੜਾ ਪੇਜ ਪੂਜ ਬਣਿਆ ਇੰਸਟਾਗ੍ਰਾਮ ਵਾਲਾ।" ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ, ਕੁੜੀ ਦੀਆਂ ਰੀਲਾਂ ਪਾਈਆਂ ਹੋਈਆਂ, ਉਹ ਕੁੜੀ ਦਾ ਨਿੱਕਰ ਪਾਈ ਹੋਈ, ਇੱਥੇ ਸਕਰਟ ਨਹੀਂ ਪਾਈ ਹੋਈ, ਅੱਧੀ ਨੰਗੀ ਕੁੜੀ ਉਹ। ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ। ਮੈਂ ਕਿਹਾ, "ਬਾਈ, ਤੇਰੀ ਕੁੜੀ ਬਾਹਰ ਗਈ ਐ ਤੇ ਮੁੰਡਾ ਚੌ ਵਾਲਾ ਬਾਹਰ ਐ, ਉਹ ਕੁੜੀ ਨੇ ਮੁੰਡਾ ਫੜਾਤਾ, ਕਾਰਨ ਕੀ ਐ?" ਕਹਿੰਦਾ, "ਬਾਈ ਯਾਰ, ਘੂਰਦਾ, ਕੁੜੀ ਦੀ ਕੁੱਟਮਾਰ ਕਰਦਾ।" ਮੈਂ ਕਿਉਂ ਕਰਦਾ? ਕਹਿੰਦਾ, "ਯਾਰ, ਇਹਨੂੰ ਪੁੱਛੋ।" ਮੈਂ ਕਿਹਾ, "ਬਾਈ, ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ, ਅੱਧੀ ਨੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਐ।" ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ, "ਇਹ ਕਿੱਡੀ ਗੱਲ ਆ, ਸਾਰੀ ਦੁਨੀਆ ਹੀ ਬਣਾਈ ਜਾਂਦੀ ਐ।" ਮਾਂ ਬਾਪ ਤੇਰੇ, ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ, ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ, ਮੇਰਾ ਪਿਓ ਖੜਾ, ਮੇਰਾ ਚਾਚਾ ਤਾਇਆ, ਮੇਰਾ ਭਰਾ ਖੜਾ, ਮੇਰਾ ਦਾਦਾ ਖੜਾ, ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਸਾਡੇ ਪਿਓ ਕਹਿਣ ਲੱਗ ਗਏ ਵੀ ਕਿੱਡੀ ਕੁ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾਂ ਬਣਾਉਂਦੀ ਐ।